ਹਾਂਜੀ, ਹੁਣ ਆਪਣਾ ਟਾਈਮ ਹੈ ਗਿਆਨ ਦੀ ਬਾਤ, ਛੋਟੀ ਜਿਹੀ ਹੈ, ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਦੀ ਗੱਲ ਹੈ ਵੀ ਇੱਕ ਰਾਜਾ ਸੀ ਤੇ ਉਹਨੇ ਸਾਰੇ ਹੀ ਆਪਦੇ ਰਾਜ ਵਿੱਚ ਢੰਡੋਰਾ ਫਿਰਾ ਦਿੱਤਾ ਤੇ ਕਹਿਣ ਲੱਗਾ ਜੀ, ਜਿੰਨੇ ਵੀ ਨਸਲ ਦੇ ਘੋੜੇ ਹਨ, ਸਾਰੇ ਇੱਥੇ ਲੈ ਕੇ ਆਓ ਮੇਰੇ ਰਾਜ ਵਿੱਚ, ਮੈਂ ਉਹਨਾਂ ਨੂੰ ਵੇਖਣਾ ਹੈ, ਚੰਗੀ ਨਸਲ ਹੋਵੇ, ਸਾਰੇ ਗੁਣ ਹੋਣ। ਜੇ ਕਿਸੇ ਦੇ ਘੋੜੇ ਵਿੱਚ ਇੱਕ ਵੀ ਗੁਣ ਘੱਟ ਹੋਇਆ ਤਾਂ ਉਹ ਘੋੜਾ ਮਾਰਿਆ ਜਾਏਗਾ। ਇਹ ਵੀ ਨਾਲ ਰਾਜੇ ਨੇ ਆਰਡਰ ਕਰ ਦਿੱਤਾ। ਸਾਰੇ ਲੋਕ ਆਪਣੇ ਆਪਣੇ ਘੋੜੇ ਲੈ ਕੇ ਤੇ ਉੱਥੇ ਆਉਂਦੇ ਹੈ ਰਾਜੇ ਦੇ ਦਰਬਾਰ ਵਿੱਚ। ਤੇ ਇੱਕ ਗਰੀਬ ਬੰਦਾ ਹੈ, ਸਿੱਖ ਹੈ, ਤੇ ਉਹ ਵੀ ਆਪਣਾ ਘੋੜਾ, ਉਹਦੇ ਕੋਲੇ ਮਾੜਾ ਜਿਹਾ ਇੱਕ ਘੋੜਾ ਹੈ, ਤੇ ਉਹ ਵੀ ਲੈ ਕੇ ਰਾਜੇ ਦੇ ਦਰਬਾਰ ਵਿੱਚ ਆਉਂਦਾ ਹੈ। ਜਦੋਂ ਡਿਉਢੀ ਦੇ ਕੋਲ ਆਉਂਦਾ ਹੈ ਤਾਂ ਜਿਹੜੇ ਉੱਥੇ ਪਹਿਰੇਦਾਰ ਖੜ੍ਹੇ ਰਾਜੇ ਦੇ, ਉਹ ਕਹਿਣ ਲੱਗੇ ਵੀ ਤੇਰਾ ਮਾੜਾ ਜਿਹਾ ਘੋੜਾ ਹੈ, ਕਿਉਂ ਮਰਵਾਉਣਾ ਇਹਨੂੰ ਤੇ ਆਪ ਵੀ ਮਰਦਾ ਹੈ, ਇਹਨੂੰ ਲੈ ਜਾ ਮੋੜ ਕੇ। ਕਹਿੰਦਾ, ਨਹੀਂ, ਮੈਂ ਤੇ ਜਾਊਂਗਾ। ਜਦੋਂ ਰਾਜੇ ਕੋਲੇ ਗਏ ਤੇ ਰਾਜਾ ਵੀ ਵੇਖ ਕੇ ਬਹੁਤ ਹੱਸਿਆ ਤੇ ਕਹਿਣ ਲੱਗਾ ਵੀ ਇਹ ਤੂੰ ਕੀ ਲੈ ਆਇਆ? ਮੈਨੂੰ ਤਾਂ ਐਂ ਲੱਗਦੀ ਆ ਵੀ ਜਿਵੇਂ ਇਹਨੂੰ ਖੁਰਕ ਪਈ ਹੁੰਦੀ ਹੈ। ਉਹ ਕਹਿੰਦਾ, ਨਹੀਂ ਬਾਦਸ਼ਾਹ, ਇਹਦੇ ਵਿੱਚ ਬਹੁਤ ਗੁਣ ਹਨ, ਇਹਦੇ ਉੱਤੇ ਚੜ੍ਹ ਕੇ ਵੇਖੋ, ਇਹਦੀ ਸਵਾਰੀ ਕਰਕੇ ਵੇਖੋ, ਤੇ ਤੁਸੀਂ ਇਹਦੀ ਸ਼ਕਲ ਨਾ ਵੇਖਿਓ, ਇਹਦੀ ਅਕਲ ਵੇਖਿਓ। ਤੇ ਰਾਜਾ ਫੇਰ ਹੱਸਿਆ ਤੇ ਕਹਿਣ ਲੱਗਾ ਵੀ ਮੈਨੂੰ ਤਾਂ ਇਹਨੂੰ ਵੇਖ ਕੇ ਹਾਸਾ ਆਈ ਜਾਂਦਾ ਹੈ ਵੀ ਇਹਨੂੰ ਤਾਂ ਐਂ ਲੱਗਦੀ ਜਿਵੇਂ ਖੁਰਕ ਪਈ ਹੁੰਦੀ, ਪਿੱਸੂ ਪਏ ਹੁੰਦੇ ਹਨ। ਤੇ ਉਹ ਕਹਿੰਦਾ, ਨਹੀਂ ਬਾਦਸ਼ਾਹ, ਇੱਕ ਵਾਰੀ ਚੜ੍ਹੋ। ਰਾਜਾ ਕਹਿਣ ਲੱਗਾ ਵੀ ਠੀਕ ਹੈ, ਜੇ ਇਹਦੇ ਵਿੱਚ ਨਾ ਕੋਈ ਗੁਣ ਹੋਇਆ ਤੇ ਇਹਨੂੰ ਮਾਰਿਆ ਜਾਵੇਗਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਉਹ ਕਹਿੰਦਾ, ਬਾਦਸ਼ਾਹ, ਇਹ ਮੈਨੂੰ ਇੱਕ ਕਿਸੇ ਫਕੀਰ ਨੇ ਗੱਲ ਦੱਸੀ ਸੀ ਵੀ ਜਿਹੜਾ ਇਹਦੇ ਉੱਤੇ ਸੱਚਾ ਸੁੱਚਾ ਆਦਮੀ ਚੜ੍ਹੇਗਾ ਤੇ ਸਵਾਰੀ ਕਰੇਗਾ, ਉਹਨੂੰ ਆਕਾਸ਼ ਦੇ ਸੁਰਗਾਂ ਦੇ ਦਰਸ਼ਨ ਹੋ ਜਾਣਗੇ। ਤੇ ਉਹ ਕਹਿਣ ਲੱਗਾ, ਠੀਕ ਆ। ਰਾਜਾ ਕਹਿੰਦਾ, ਰਾਜਾ ਮਾਰ ਕੇ ਬਲਾਕੀ ਦੇ ਘੋੜੇ 'ਤੇ ਚੜ੍ਹ ਗਿਆ। ਜਦੋਂ ਘੋੜੇ 'ਤੇ ਚੜ੍ਹਿਆ ਤੇ ਉਹ ਕਹਿੰਦਾ, ਹਾਂ ਦੱਸੋ ਬਾਦਸ਼ਾਹ, ਤੁਹਾਨੂੰ ਸਵਰਗ ਦੇ ਦਰਸ਼ਨ ਹੋਏ? ਹੁਣ ਬਾਦਸ਼ਾਹ ਸੋਚੀਂ ਪੈ ਗਿਆ ਵੀ ਜੇ ਮੈਂ ਕਿਹਾ ਨਹੀਂ ਹੋਏ ਤੇ ਉਹਨੇ ਗੱਲ ਹੀ ਇਹੋ ਜਿਹੀ ਕੀਤੀ ਵੀ ਉਹ ਸੱਚਾ ਸੁੱਚਾ ਨਹੀਂ ਹੋਊਗਾ। ਰਾਜਾ ਕਹਿੰਦਾ ਵੀ ਹੁਣ ਮੈਂ ਕਿਵੇਂ ਦੱਸਾਂ ਵੀ ਮੈਂ ਸੱਚਾ ਹਾਂ ਜਾਂ ਝੂਠਾ, ਵੀ ਦੱਸਿਆ ਤਾਂ ਮੈਨੂੰ ਕੁਛ ਨਹੀਂ। ਰਾਜਾ ਫਿਰ ਸੋਚ ਸਾਚ ਕੇ ਕਹਿੰਦਾ, ਨਹੀਂ, ਹਾਂ, ਮੈਨੂੰ ਸਵਰਗ ਦੇ ਦਰਸ਼ਨ ਹੋ ਗਏ।
ਜਦੋਂ ਛਾਲ ਮਾਰ ਕੇ ਥੱਲੇ ਉਤਰਿਆ ਤਾਂ ਵਜ਼ੀਰ ਕਹਿੰਦਾ, ਬਾਦਸ਼ਾਹ, ਵੀ ਸੱਚੀ ਤੁਹਾਨੂੰ ਦਰਸ਼ਨ ਹੋ ਗਏ? ਕਹਿੰਦੇ, ਹਾਂ, ਮੈਨੂੰ ਸਵਰਗ ਦੇ ਦਰਸ਼ਨ ਹੋਏ ਆ। ਤੇ ਜਿਹੜਾ ਉਹਦਾ ਸੈਨਾਪਤੀ ਸੀ ਰਾਜੇ ਦਾ, ਉਹ ਵੀ ਛਾਲ ਮਾਰ ਕੇ ਚੜ੍ਹ ਗਿਆ ਉੱਤੇ। ਜਦੋਂ ਚੜ੍ਹਿਆ, ਹੁਣ ਸੈਨਾਪਤੀ ਵੀ ਜੇ ਸੱਚਾ ਸੁੱਚਾ ਨਹੀਂ ਕਹਿੰਦਾ ਆਪਣੇ ਆਪ ਨੂੰ ਇੰਨੀ ਦੁਨੀਆ ਦੇ ਵਿੱਚ, ਤੇ ਫਿਰ ਉਹਨੂੰ ਲੋਕੀ ਮਾੜਾ ਕਹਿਣਗੇ। ਤੇ ਉਹ ਆਪਦੀ ਇੱਜ਼ਤ ਬਚਾਉਣ ਖਾਤਰ ਸੈਨਾਪਤੀ ਵੀ ਕਹਿੰਦਾ ਹੈ ਵੀ ਇਹ ਮੈਨੂੰ ਤਾਂ ਸਵਰਗ ਦੇ ਦਰਸ਼ਨ ਹੋ ਗਏ। ਹੁਣ ਦੋਵੇਂ ਜਿਹੜੇ ਰਾਜਾ ਤੇ ਉਹਦਾ ਸੈਨਾਪਤੀ ਹੈ, ਉਹਨਾਂ ਨੇ ਕਿਹਾ ਵੀ ਸਾਨੂੰ ਸਵਰਗ ਦੇ ਦਰਸ਼ਨ ਹੋ ਗਏ। ਰਾਜੇ ਨੇ ਇੱਕ ਸ਼ਰਤ ਰੱਖੀ ਸੀ ਨਾਲ ਵੀ ਜਿਹਦੇ ਸਾਰੇ ਗੁਣ ਹੋਣਗੇ ਤੇ ਮੈਂ ਇਹਨੂੰ 100 ਰੁਪਈਆ ਇਨਾਮ ਦਿਆਂਗਾ। ਉਹ ਕਹਿੰਦਾ, ਲਿਆਓ ਬਾਦਸ਼ਾਹ ਮੇਰਾ ਇਨਾਮ, ਤੁਹਾਨੂੰ ਸਵਰਗ ਦੇ ਦਰਸ਼ਨ ਹੋ ਗਏ। ਰਾਜਾ ਕਹਿੰਦਾ ਵੀ ਠੀਕ ਹੈ। ਰਾਜੇ ਨੇ ਇੱਕ ਪਰਚੀ ਲਿਖ ਕੇ ਫੜਾਤੀ ਤੇ ਆਂਹਦਾ ਵੀ ਇਹ ਖਜ਼ਾਨਚੀ ਕੋਲੇ ਲੈ ਜਾ, ਵੀ ਇਹ ਤੇ ਉਹਦੇ ਉੱਤੇ 100 ਰੁਪਈਆ ਲਿਖ ਦਿੱਤਾ ਉਹਨੇ, ਆਹ ਵੀ 50 ਰੁਪਈਏ ਇਹਨੂੰ ਦੇਣੇ, 50 ਨਹੀਂ ਦੇਣੇ। 50 ਲਾਰਾ ਲੱਪਾ ਰਾਜੇ ਨੇ ਲਿਖਤਾ। ਜਦੋਂ ਹੁਣ ਉਹ ਸੈਨਾਪਤੀ ਕੋਲੇ ਲੈ ਕੇ ਜਾਂਦਾ ਹੈ ਤੇ ਸੈਨਾਪਤੀ ਉਹਨੂੰ 50 ਰੁਪਈਏ ਖਜ਼ਾਨੇ 'ਚੋਂ ਦਿੰਦਾ ਹੈ ਤੇ ਉਹ ਕਹਿੰਦਾ ਹੈ ਵੀ ਅੱਗੇ ਲਿਖਿਆ ਲਾਰਾ ਲੱਪਾ। ਉਹ ਕਹਿੰਦਾ ਵੀ ਮੇਰਾ ਤਾਂ 100 ਰੁਪਈਆ ਸੀ, ਸ਼ਰਤ ਰੱਖੀ ਸੀ ਰਾਜੇ ਨੇ ਵੀ ਜਿਹੜਾ ਘੋੜਾ ਹੋਏਗਾ ਉਹਦੇ ਸਾਰੇ ਗੁਣ ਪੂਰੇ ਹੋਣਗੇ ਤੇ ਮੈਂ ਉਹਦੀ 100 ਰੁਪਈਆ ਉਹਨੂੰ ਇਨਾਮ ਦਿਆਂਗਾ। ਉਹ ਕਹਿੰਦਾ ਵੀ ਇਹਦੇ ਅੱਗੇ ਲਿਖਿਆ ਲਾਰਾ ਲੱਪਾ ਤੇ 50 ਰੁਪਈਏ ਤੇਰੀ ਫੀਸ ਜਿਹੜੀ ਸੀ ਉਹ ਤੈਨੂੰ ਦੇ ਤੀ, ਇਨਾਮ ਸੀ ਜਿਹੜਾ। ਉਹ ਕਹਿੰਦਾ ਹੈ ਵੀ ਉਹ ਵੀ ਮੇਰੇ ਹੀ ਪੈਸੇ ਆ। ਉਹ ਕਹਿੰਦਾ, ਇਹ ਕਿਵੇਂ? ਕਹਿੰਦਾ, ਲਾਰਾ ਮੇਰੇ ਪਿਓ ਦਾ ਨਾਂ, ਲੱਪਾ ਮੇਰੇ ਦਾਦੇ ਦਾ ਨਾਂ, ਇਹ 25-25 ਰੁਪਈਏ ਉਹਨਾਂ ਦੇ ਆ, ਮੇਰੇ ਵੱਡਿਆਂ ਨੂੰ ਵੀ ਨਾਲ ਇਨਾਮ ਮਿਲਿਆ। ਉਹ ਲੈ ਕੇ ਤੇ ਉਹਨੇ 50 ਹੋਰ ਲੈ ਲਏ ਤੇ ਲੈ ਕੇ ਤੇ ਉਹ ਚਲੇ ਗਿਆ। ਚਲੇ ਗਿਆ ਤੇ ਜਦੋਂ ਰਾਜੇ ਨੇ ਖਜ਼ਾਨਚੀ ਨੂੰ ਪੁੱਛਿਆ ਤੇ ਖਜ਼ਾਨਚੀ ਆਂਹਦਾ ਵੀ ਉਹ ਤੇ 100 ਰੁਪਈਆ ਲੈ ਗਿਆ। ਉਹ ਕਹਿੰਦਾ, ਉਹ ਕਿਵੇਂ? ਉਹ ਕਹਿੰਦਾ ਵੀ ਉਹਨੇ ਕਿਹਾ ਸੀ ਵੀ 50 ਤਾਂ ਮੇਰੇ ਆ ਤੇ ਜਿਹੜਾ ਲਾਰਾ ਲੱਪਾ ਲਿਖਿਆ ਉਹ ਵੀ ਲਾਰਾ ਮੇਰੇ ਪਿਓ ਦਾ ਨਾਂ, ਲੱਪਾ ਮੇਰੇ ਦਾਦੇ ਦਾ ਨਾਂ, 25-25 ਉਹਨਾਂ ਦੇ। ਰਾਜਾ ਕਹਿੰਦਾ ਵੀ ਓਹੋ, ਮੈਂ ਤਾਂ ਤੈਨੂੰ ਆਖਿਆ ਵੀ ਲਾਰਾ ਲੱਪਾ ਤੇ ਇਹ ਸੀ ਵੀ ਲਾਰਾ ਲੱਪਾ ਲਾ ਦਈਂ ਉਹਨੂੰ, ਫੇਰ ਕਿਤੇ ਦਿਆਂਗੇ। ਉਹ ਆਂਹਦਾ ਫਿਰ ਉਹ ਤਾਂ ਲੈ ਗਿਆ। ਰਾਜੇ ਨੇ ਫੇਰ ਢੰਡੋਰਾ ਫਿਰਾਤਾ, ਪਹਿਰੇਦਾਰ ਫੌਜਾਂ ਭੇਜਤੀਆਂ। ਕਹਿਣ ਲੱਗੇ ਵੀ ਉਸ ਬੰਦੇ ਨੂੰ ਲੈ ਕੇ ਆਓ ਵੀ ਉਹ ਤਾਂ ਮੈਨੂੰ ਵੀ ਛਲ ਕੇ ਚਲਾ ਗਿਆ। ਉਹਨੂੰ ਫੇਰ ਲੈ ਆਏ ਫੜ ਕੇ, ਫੌਜ ਰਾਜੇ ਦੀ ਗਈ ਤੇ ਲੈ ਆਏ। ਜਦੋਂ ਲੈ ਆਏ ਤੇ ਉਹਨੂੰ ਰਾਜਾ ਕਹਿੰਦਾ, ਇਹਨੂੰ ਕਾਲ ਕੋਠੜੀ 'ਚ ਬੰਦ ਕਰ ਦਿਓ, ਇਹਨੂੰ ਫਾਂਸੀ ਦੀ ਸਜ਼ਾ ਦੇ ਦੇਣੀ। ਉਹ ਜਦੋਂ ਉਹਦੀ ਫਾਂਸੀ ਦੇ ਦਿਨ ਨੇੜੇ ਤੁਰੇ ਆਉਣ ਤੇ ਉਹ ਕਰੇ, ਰਾਜਾ ਲੱਗਦਾ ਤਾਂ ਨਹੀਂ ਹੋਵੇਗਾ, ਸ਼ਾਇਦ ਹੋਵੇ, ਰਾਜਾ ਲੱਗਦਾ ਤਾਂ ਨਹੀਂ, ਸ਼ਾਇਦ ਹੋਵੇ, ਰਾਜਾ ਲੱਗਦਾ ਤਾਂ ਨਹੀਂ, ਸ਼ਾਇਦ ਹੋਵੇ। ਉਹਨੇ ਰੋਜ਼ ਇਹੋ ਹੀ ਸਿਮਰਨ ਕਰਨਾ।
ਤੇ ਰਾਜਾ ਜਦੋਂ ਉਹਦਾ ਦਿਨ ਨੇੜੇ ਆ ਗਿਆ ਨਾ ਫਾਂਸੀ ਦਾ, ਤੇ ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਆਖਰੀ ਇੱਛਾ ਜਿਹੜੀ ਹੁੰਦੀ ਉਹ ਪੂਰੀ ਕਰਦੇ ਆ ਜਦੋਂ ਵੀ ਟਾਈਮ ਆਉਂਦਾ ਹੈ ਫਾਂਸੀ ਦਾ। ਤੇ ਰਾਜੇ ਨੇ ਵੀ ਕਹਿ ਦਿੱਤਾ ਆਪਦੇ ਸੈਨਾਪਤੀ ਨੂੰ ਵੀ ਉਹਨੂੰ ਪੁੱਛ ਕੇ ਆਓ ਕੋਈ ਉਹਦੀ ਆਖਰੀ ਇੱਛਾ। ਪਹਿਲਾਂ ਤਾਂ ਸਿਪਾਹੀ ਭੇਜੇ ਤੇ ਸਿਪਾਹੀ ਉਹਨੂੰ ਕਹਿੰਦੇ ਵੀ ਤੇਰੀ ਕੋਈ ਆਖਰੀ ਇੱਛਾ? ਉਹ ਅੱਗੋਂ ਆਂਹਦਾ ਵੀ ਰਾਜਾ ਲੱਗਦਾ ਤਾਂ ਨਹੀਂ, ਸ਼ਾਇਦ ਹੋਵੇ। ਰਾਜਾ ਲੱਗਦਾ ਤਾਂ ਨਹੀਂ, ਸ਼ਾਇਦ ਹੋਵੇ। ਉਹ ਮੁੜ ਆਏ, ਉਹ ਸੈਨਾਪਤੀ ਨੂੰ ਆਣ ਕੇ ਕਹਿੰਦੇ ਆ ਵੀ ਉਹ ਤੇ ਐਵੇਂ ਕਹਿੰਦਾ। ਸੈਨਾਪਤੀ ਆਪ ਗਿਆ, ਆਪ ਜਾ ਕੇ ਕਹਿੰਦਾ ਵੀ ਹਾਂ, ਮੋਢਾ ਲੁਣ ਕੇ ਵੀ ਤੂੰ ਦੱਸ ਵੀ ਤੇਰੀ ਕੋਈ ਆਖਰੀ ਇੱਛਾ ਹੈ ਤਾਂ ਅਸੀਂ ਤੇਰੀ ਪੂਰੀ ਕਰੀਏ, ਸਾਡਾ ਫਰਜ਼ ਬਣਦਾ ਹੈ। ਉਹ ਫੇਰ ਕਹਿੰਦਾ ਹੈ ਅੱਗੋਂ, ਰਾਜਾ ਲੱਗਦਾ ਤਾਂ ਨਹੀਂ ਪਰ ਸ਼ਾਇਦ ਹੋਵੇ, ਰਾਜਾ ਲੱਗਦਾ ਤਾਂ ਨਹੀਂ ਪਰ ਸ਼ਾਇਦ ਹੋਵੇ। ਸੈਨਾਪਤੀ ਮੁੜ ਆਇਆ ਤੇ ਆਣ ਕੇ ਆਂਹਦਾ ਵੀ ਬਾਦਸ਼ਾਹ, ਉਹ ਤੇ ਆਹ ਗੱਲ ਆਂਹਦਾ। ਬਾਦਸ਼ਾਹ ਕਹਿਣ ਲੱਗਾ, ਰਾਜਾ ਵੀ ਤੂੰ ਜਾ ਫੇਰ ਉਹਨੂੰ ਪੁੱਛ ਕੇ ਆ ਵੀ ਉਹ ਕੀ ਚੀਜ਼ ਹੈ, ਕੀ ਕਹਿੰਦਾ ਹੈ। ਉਹਨੇ ਜਦੋਂ ਰਾਜੇ ਫਿਰ ਸੈਨਾਪਤੀ ਗਿਆ, ਫਿਰ ਜਾ ਕੇ ਕਹਿਣ ਲੱਗਾ ਵੀ ਹਾਂ, ਤੂੰ ਇਹ ਗੱਲ ਕੀ ਕਹਿੰਦਾ ਹੈ ਵੀ ਰਾਜਾ ਲੱਗਦਾ ਤਾਂ ਨਹੀਂ, ਸ਼ਾਇਦ ਹੋਵੇ, ਵੀ ਤੂੰ ਇੱਕੋ ਗੱਲ ਹੀ ਰੱਟ ਲਾਈ ਆ, ਵੀ ਇਹ ਸਾਨੂੰ ਦੱਸ ਤਾਂ ਸਹੀ ਨਾ। ਉਹ ਕਹਿੰਦਾ, ਤੈਨੂੰ ਨਹੀਂ ਦੱਸਦਾ, ਬਾਦਸ਼ਾਹ ਨੂੰ ਰਾਜੇ ਨੂੰ ਲੈ ਕੇ ਆਓ, ਉਹਨੂੰ ਦੱਸਾਂਗਾ। ਜਦੋਂ ਰਾਜਾ ਗਿਆ ਤੇ ਰਾਜੇ ਨੂੰ ਵੀ ਰਾਜੇ ਨੇ ਕਿਹਾ ਵੀ ਦੱਸੋ ਇਹ ਕੀ ਗੱਲ ਆ ਵੀ ਤੂੰ ਕਹਿੰਦਾ ਰਾਜਾ ਲੱਗਦਾ ਤਾਂ ਨਹੀਂ, ਸ਼ਾਇਦ ਹੋਵੇ, ਅਸੀਂ ਤਾਂ ਤੈਨੂੰ ਇਹ ਕਹਿੰਦੇ ਹਾਂ ਵੀ ਤੇਰੀ ਕੋਈ ਇੱਛਾ ਹੈ ਤਾਂ ਦੱਸ। ਉਹ ਕਹਿੰਦਾ, ਬਾਦਸ਼ਾਹ ਸੁਣ ਫਿਰ, ਮੈਂ ਇਹ ਕੀ ਗੱਲ ਕਹਿੰਦਾ, ਮੈਂ ਇੱਕ ਵਾਰੀ ਨਾ ਆਪਦੇ ਗੁਰੂ ਕੋਲੇ ਗਿਆ ਸੀ ਤੇ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਤੈਨੂੰ ਜਿਹੜਾ ਬੰਦਾ ਮਾਰੂਗਾ ਨਾ, ਉਹ ਸਾਰੀ ਦੁਨੀਆ 'ਚੋਂ ਧੱਕਿਆ ਤੇ ਕਮੀਨਾ ਹੋਵੇਗਾ ਤੇ ਉਹ ਬੰਦਾ ਤੈਨੂੰ ਮਾਰੇਗਾ ਤੇ ਹੋਰ ਤੈਨੂੰ ਕੋਈ ਮਾਰ ਨਹੀਂ ਸਕਦਾ। ਹੁਣ ਰਾਜਾ ਸੋਚੀਂ ਪੈ ਗਿਆ ਵੀ ਮੈਂ ਜੇ ਇਹ ਗੱਲ ਕਹਿ ਤੀ, ਸੈਨਾਪਤੀ ਉਹਦੇ ਮੂੰਹ ਵੱਲ ਵੇਖੇ ਤੇ ਉਹ ਸੈਨਾਪਤੀ ਦੇ ਮੂੰਹ ਵੱਲ ਵੇਖੇ ਰਾਜਾ, ਵੀ ਜੇ ਇਹ ਗੱਲ ਕਹਿ ਦਿੱਤੀ ਤੇ ਇਹ ਤਾਂ ਬੜਾ ਔਖਾ ਹੋ ਜਾਊ, ਜੇ ਇਹਨੂੰ ਮੈਂ ਮਾਰਤਾ ਤੇ ਹੁਣ ਸਾਰਿਆਂ ਸਿਪਾਹੀਆਂ ਨੇ ਸਭ ਨੇ ਸੁਣ ਲਿਆ ਤੇ ਮੈਨੂੰ ਲੋਕੀ ਆਖਣਗੇ ਵੀ ਇਹ ਤਾਂ ਕਮੀਨਾ ਹੈ ਤੇ ਰਾਜਾ ਨਹੀਂ, ਮੇਰਾ ਤਾਂ ਰਾਜ ਜਾਊਗਾ, ਇਹਨੇ ਤਾਂ ਹੋਰ ਪੰਗਾ ਪਾ ਤਾ। ਉਹ ਕਹਿਣ ਲੱਗਾ ਵੀ ਰਾਜਾ ਖਿੜਖੜਾ ਕੇ ਹੱਸ ਪਿਆ। ਉਹ ਕਹਿੰਦਾ, ਨਹੀਂ ਯਾਰ, ਮੈਂ ਤੈਨੂੰ ਮਾਰਨਾ ਥੋੜ੍ਹਾ ਸੀ, ਮੈਂ ਤਾਂ ਤੈਨੂੰ ਉਂਝ ਹੀ ਜਾਣ ਕੇ ਛੇੜਦਾ ਸੀ ਵੀ ਇੰਨੇ ਨਾਲ ਤੈਨੂੰ ਡਰ ਪੈ ਜਾਏਗਾ ਤੇ ਮੈਂ ਨਹੀਂ ਤੈਨੂੰ ਮਾਰਦਾ, ਤੇ ਉਹ ਆ ਤੂੰ ਹੁਣ ਮੇਰੇ ਰਾਜ 'ਚ। ਤੇ ਉਹ ਆਇਆ, ਉਹਨੂੰ ਆਂਹਦਾ ਵੀ ਤੂੰ ਇਹ ਗੱਲਾਂ ਕਿੱਥੋਂ ਸਿੱਖੀਆਂ ਇੰਨੀਆਂ, ਮੈਂ ਇੰਨਾ ਰਾਜਾ ਹੋ ਗਿਆ ਤੇ ਮੈਨੂੰ ਤੇਰੀ ਗੱਲ ਦੀ ਸਮਝ ਨਹੀਂ ਆਉਂਦੀ। ਉਹਨੇ ਆਖਿਆ, ਮੈਂ ਕੋਈ ਪੜ੍ਹਿਆ ਲਿਖਿਆ ਨਹੀਂ ਗਾ। ਰਾਜੇ ਨੇ ਪੁੱਛਿਆ ਵੀ ਤੂੰ ਪੜ੍ਹਿਆ ਹੈ ਜਾਂ ਕੋਈ ਕਿੱਥੋਂ ਸਿੱਖੀਆਂ? ਉਹਨੇ ਆਖਿਆ, ਮੈਂ ਕੋਈ ਪੜ੍ਹਿਆ ਲਿਖਿਆ ਨਹੀਂ, ਮੈਂ ਅਨਪੜ੍ਹ ਹਾਂ ਬਿਲਕੁਲ, ਇੱਕ ਸਿੱਧਾ ਸਾਦਾ ਆਦਮੀ ਹਾਂ, ਪਿੰਡ 'ਚ ਰਹਿਣ ਵਾਲਾ ਤੇ ਗਰੀਬ ਹਾਂ।
ਤੇ ਪਰ ਇਹ ਗੱਲਾਂ ਜਿਹੜੀਆਂ ਨਾ, ਇਹ ਮੈਂ ਸੱਥ 'ਚ ਬਹਿ ਕੇ ਸਿਆਣਿਆਂ ਤੋਂ ਸੁਣਦਾ ਸੀ ਤੇ ਕਦੀ ਮੈਂ ਪੜ੍ਹਿਆਂ ਕੋਲੇ ਨਹੀਂ ਬੈਠਾ। ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਪੜ੍ਹਿਆਂ ਦੇ ਕਿਤਾਬਾਂ ਵਿੱਚ ਨਹੀਂ ਹੈਗੀਆਂ ਤੇ ਜਦੋਂ ਸਿਆਣਿਆਂ ਕੋਲੇ ਬਹੀਏ, ਉਦੋਂ ਸਮਝ ਲੱਗਦੀ ਹੈ। ਉਹਨਾਂ ਕੋਲੇ ਬਹੁਤ ਡੂੰਘੇ ਵਿਚਾਰ ਹੁੰਦੇ ਹਨ। ਤੇ ਉਹਨੇ ਕਿਹਾ, ਰਾਜਾ ਉਹਨੂੰ ਹੱਥ ਜੋੜ ਕੇ ਕਹਿੰਦਾ ਵੀ ਠੀਕ ਹੈ, ਮੇਰੀ ਪੜ੍ਹਾਈ ਵੀ, ਮੇਰਾ ਰਾਜ ਵੀ ਤੇਰੇ ਅੱਗੇ ਫੇਲ ਹੋ ਗਿਆ। ਤੇਰੀਆਂ ਇੰਨੀਆਂ ਸਿਆਣੀਆਂ ਗੱਲਾਂ ਤੇ ਮੈਨੂੰ ਤੇਰੀਆਂ ਕੁੰਡੀਆਂ ਦਾ ਪਤਾ ਹੀ ਨਹੀਂ ਲੱਗਾ ਵੀ ਤੂੰ ਕੀ ਕਰ ਗਿਆ। ਇਹ ਸੀ ਇੱਕ ਛੋਟੀ ਜਿਹੀ ਕਹਾਣੀ। ਜੇ ਤੁਹਾਨੂੰ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਨੂੰ ਦਿਓ ਆਗਿਆ ਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ। ਖੁਸ਼ ਰਹੋ। ਧੰਨਵਾਦ ਜੀ।